ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੋਨਾ ਸੰਧੂ, ਤੁਹਾਡੇ ਲਈ ਨਵੇਂ ਨਵੇਂ ਕਨਸੈਪਟ ਲਿਆਉਂਦਾ ਰਹਿਣਾ। ਤੇ ਅੱਜ ਆਪਾਂ ਜਾ ਰਹੇ ਹਾਂ ਮਸਤੂਆਣਾ ਸਾਹਿਬ, ਉੱਥੇ ਬਾਬਾ ਜੀ ਦੇ ਕਰਵਾਉਣੇ ਆ ਦਰਸ਼ਨ। ਜੀ ਬਾਈ, ਅੱਜ ਪਹੁੰਚ ਚੁੱਕੇ ਆਪਾਂ ਪੇਦਨੀ ਪਿੰਡ। ਲਓ ਜੀ, ਅਸੀਂ ਪੇਦਨੀ ਤੋਂ ਪੁੰਨਾਵਾਲ ਪਹੁੰਚ ਚੁੱਕੇ ਹਾਂ ਤੇ ਅੱਗੇ ਤੁਹਾਨੂੰ ਮਸਤੂਆਣਾ ਸਾਹਿਬ ਜੀ ਦੇ ਕਰਵਾਵਾਂਗੇ ਦਰਸ਼ਨ। ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਮਸਤੂਆਣਾ ਸਾਹਿਬ ਦੇ ਮੇਨ ਗੇਟ ਤੇ, ਤੇ ਅੰਦਰ ਜਾ ਰਹੇ ਆਪਾਂ ਮੱਥਾ ਟੇਕਣ ਤੇ ਉੱਥੇ ਤੁਹਾਨੂੰ ਸਾਰਾ ਵਿਊ ਦਿਖਾਵਾਂਗੇ ਗੁਰਦੁਆਰੇ ਦਾ ਵੀ ਕਿੱਦਾਂ ਦਾ ਨਜ਼ਰ ਆ ਰਿਹਾ।
ਸਤਿਨਾਮ ਵਾਹਿਗੁਰੂ।
ਲਓ ਜੀ ਸੰਗਤ ਜੀ, ਜਿੱਦਾਂ ਕਿ ਤੁਸੀਂ ਮਸਤੂਆਣਾ ਸਾਹਿਬ ਜੀ ਦਾ ਵਿਊ ਚੈੱਕ ਕਰ ਸਕਦੇ ਹੋ ਕਿ ਅਨੇਕਾਂ ਹੀ ਸੰਗਤਾਂ ਉਰੇ ਮੱਥਾ ਟੇਕਣ ਲਈ ਐਤਵਾਰ ਨੂੰ ਜੁੜਦੀਆਂ ਨੇਗੀਆਂ ਤੇ ਆਪਾਂ ਵੀ ਆਏ ਹੋਏ ਹਾਂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿ ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਅੱਗੇ ਆਪਦੇ ਬਾਬਾ ਜੀ ਸ਼ਬਦ ਭੇਟ ਕਰਨਗੇ।
ਹਾਂਜੀ, ਜੋ ਕਿ ਇਹ ਸਥਾਨ ਸੰਤ ਬਾਬਾ ਆਤਰ ਸਿੰਘ ਜੀ ਮਸਤੂਆਣਾ ਸਾਹਿਬ ਦਾ ਹੈ, ਜੋ ਕਿ ਇੱਥੇ ਹਰ ਮਹੀਨੇ ਮੱਸਿਆ ਦਿਹਾੜਾ ਮਨਾਇਆ ਜਾਂਦਾ ਹੈ, ਜੋ ਕਿ ਅੱਗੇ ਜਾ ਕੇ ਸੰਤ ਬਾਬਾ ਆਤਰ ਸਿੰਘ ਜੀ ਦੀ ਜੋ ਬਰਸੀ ਹੈ, ਸਮਾਗਮ ਇਸ ਸਥਾਨ ਤੇ ਭਰਦਾ ਹੈ।
ਲੱਖਾਂ ਹੀ ਸੰਗਤਾਂ ਇਸ ਸਥਾਨ ਤੇ ਆ ਕਰਕੇ ਨਮਸਕਾਰਾਂ ਕਰਦੀਆਂ ਨੇ, ਜੋ ਕਿ 1927 ਦੇ ਵਿੱਚ ਇੱਥੇ ਸੰਤ ਬਾਬਾ ਅਤਰ ਸਿੰਘ ਜੀ ਨੇ ਸਰੀਰ ਛੱਡਿਆ ਸੀ। ਉੱਥੇ ਸਾਹਮਣੇ ਇਹਨਾਂ ਦਾ ਗੁਰਦੁਆਰਾ ਸਾਹਿਬ ਬਣਿਆ, ਗਿੱਠਾ ਸਾਹਿਬ ਹੈ। ਇਧਰ ਸੰਤ ਬਾਬਾ ਅਤਰ ਸਿੰਘ ਜੀ ਨੇ ਦਰਬਾਰ ਸਾਹਿਬ ਬਣਾਇਆ ਸੀ, ਬਹੁਤ ਸੋਹਣਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੋਨਾ ਸੰਧੂ। ਆਪਣਾ ਚੈਨਲ ਹੈਗਾ YouTube ਤੇ ਸੰਧੂ ਐਕਸਪਲੋਰ, ਤੇ ਤੁਹਾਡੇ ਲਈ ਨਵੇਂ ਨਵੇਂ ਕੰਟੈਂਟ ਲਿਆਉਂਦੇ ਰਹਿੰਦੇ ਹਾਂ।